ਟਰਸਟੀ ਮੈਂਬਰ ਸਾਈਂ ਪਰਿਵਾਰ ਵੱਲੋਂ ਇਹ ਕੈਂਪ ਲਗਾਇਆ ਜਾ ਰਿਹਾ, ਕਿਉਂਕਿ ਬਾਬਾ ਦਾ ਇੱਕ ਮਕਸਦ ਹੈ ਮਾਨਵ ਸੇਵਾ ਮਾਧਵ ਸੇਵਾ। ਇਹ ਜਿਹੜਾ ਪ੍ਰੋਗਰਾਮ ਹੈ ਬਾਬਾ ਜੀ ਦੇ ਸੌਵੇਂ ਉਪਲਕਸ਼ ਦੇ ਵਿੱਚ, ਇਹ ਹਫਤੇ ਤੋਂ ਚੱਲ ਰਿਹਾ ਹੈ। ਪੰਦਰਾਂ ਨਵੰਬਰ ਨੂੰ ਪਹਿਲੇ ਸਾਡਾ ਸਾਈਂ ਸੰਧਿਆ ਹੋਈ ਸੀ, ਰਵੀ ਰਾਜ ਜੀ ਆਏ ਸੀ ਬੰਬੇ ਤੋਂ। ਫਿਰ ਸਤਾਰਾਂ ਨੂੰ ਸਾਡਾ ਹਸਪੀਟਲ ਸੇਵਾ ਹੋਈ ਸੀ, ਅਠਾਰਾਂ ਨੂੰ ਬਲੱਡ ਡੋਨੇਸ਼ਨ ਕੈਂਪ ਲੱਗਿਆ।
ਨਮਸਕਾਰ, ਤੁਸੀਂ ਦੇਖ ਰਹੇ ਹੋ SNews ਇੱਕੀ ਤੇ ਮੈਂ ਹਾਂ ਸੌਰਵ ਕੁਮਾਰ। ਅੱਜ ਦੇ SNews ਇੱਕੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। SNews ਇੱਕੀ ਦੇ ਵਿੱਚ ਹੁਣ ਗੱਲ ਕਰਦੇ ਹਾਂ ਸ਼ਹੀਦ ਭਗਤ ਸਿੰਘ ਸਿੱਖਿਆ ਸੰਸਥਾਵਾਂ ਅਧੀਨ ਚੱਲ ਰਹੇ Centre Convent Senior Secondary School Patti ਵਿਖੇ ਸ਼੍ਰੀ ਸਤਿਆ ਸਾਈ ਬਾਬਾ ਜੀ ਦੇ ਸੌਵੇਂ ਜਨਮ ਦਿਹਾੜੇ ਤੇ chairman doctor Rajesh Bhardwaj, managing director principal doctor Mridula Bhardwaj, director Satyam Bhardwaj ਅਤੇ ਮੈਡਮ ਸੁਬੀ ਭਾਰਦਵਾਜ ਦੀ ਅਗਵਾਈ ਅਤੇ ਸ਼ਹੀਦ ਕਰਤਾਰ ਸਿੰਘ ਸਰਾਭਾ ਹੈਲਪਿੰਗ ਹੈਂਡ ਸੁਸਾਇਟੀ ਦੇ ਸਹਿਯੋਗ ਨਾਲ ਲੋੜਵੰਦਾਂ ਲਈ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਚਾਰ ਸੌ ਤੋਂ ਉੱਪਰ ਮਰੀਜ਼ਾਂ ਦੀਆਂ ਅੱਖਾਂ ਦਾ ਮੁਫਤ ਚੈੱਕਅਪ ਕੀਤਾ ਗਿਆ ਅਤੇ ਦਵਾਈ ਅਤੇ ਐਨਕਾਂ ਦਿੱਤੀਆਂ ਗਈਆਂ। ਇਸ ਮੌਕੇ ਪ੍ਰਿੰਸੀਪਲ ਡਾਕਟਰ ਮ੍ਰਿਦੁਲਾ ਭਾਰਦਵਾਜ ਨੇ ਦੱਸਿਆ ਕਿ ਸ਼੍ਰੀ ਸਤਿਆ ਸਾਈ ਬਾਬਾ ਜੀ ਦੇ ਸੌਵੇਂ ਜਨਮ ਦਿਹਾੜੇ ਦੇ ਸਬੰਧ ਵਿੱਚ ਪੰਦਰਾਂ ਨਵੰਬਰ ਤੋਂ ਲੜੀਵਾਰ ਸਤਸੰਗ, ਪ੍ਰਮੁੱਖ ਤੌਰ ਤੇ ਮਾਂ ਈਸ਼ਵ ਰਾਮਾ ਅਤੇ ਬਾਬਾ ਜੀ ਦੇ ਬਚਪਨ ਨੂੰ ਦਰਸਾਉਂਦੀ ਝਾਕੀ, ਸ਼੍ਰੀ ਗਣੇਸ਼ ਵੰਦਨਾ, ਨਾਟਕ, ਮੰਤਰ ਉਚਾਰਨ, ਸਾਈਂ ਬਾਬਾ ਜੀ ਦਾ ਭਜਨ, ਆਰਤੀ, ਅੰਤ ਵਿੱਚ ਕੇਕ ਕੱਟੇ ਗਏ। ਇਸ ਤੋਂ ਇਲਾਵਾ ਸ਼ਹੀਦ ਭਗਤ ਸਿੰਘ ਗਰੁੱਪ ਵੱਲੋਂ ਖੂਨਦਾਨ ਕੈਂਪ ਵੀ ਲਗਾਇਆ ਗਿਆ ਅਤੇ ਅੱਜ ਆਖਰੀ ਪੜਾਅ ਤੇ ਚੱਲਦੇ ਹੋਏ ਲੋੜਵੰਦਾਂ ਦੀ ਸੇਵਾ ਲਈ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ ਹੈ। ਡਾਕਟਰ ਮ੍ਰਿਦੁਲਾ ਭਾਰਦਵਾਜ ਨੇ ਸਾਰਿਆਂ ਨੂੰ ਪ੍ਰੇਰਣਾ ਦਿੱਤੀ ਕਿ ਸਾਨੂੰ ਸਾਰਿਆਂ ਨੂੰ ਲੋੜਵੰਦਾਂ ਦੀ ਸੇਵਾ ਕਰਕੇ ਆਪਣਾ ਜੀਵਨ ਸਫਲ ਕਰਨਾ ਚਾਹੀਦਾ ਹੈ।
ਅੱਜ ਅਸੀਂ ਅ, ਅੱਖਾਂ ਦਾ ਆਈ ਕੈਂਪ ਸ਼ਹੀਦ ਕਰਤਾਰ ਸਿੰਘ ਸਰਾਭਾ ਸੁਸਾਇਟੀ ਵੱਲੋਂ ਲਗਾਇਆ ਜਾ ਰਿਹਾ ਹੈ। ਇਹ ਕੈਂਪ ਬਾਬਾ ਜੀ ਦੇ ਸੌਵੇਂ ਬਰਥਡੇ ਦੇ ਉਪਲਕਸ਼ ਵਿੱਚ ਤੇਈ ਨਵੰਬਰ ਨੂੰ ਕੈਂਪ ਲਗਾਇਆ ਜਾ ਰਿਹਾ ਹੈ। ਇਹ ਸਾਡੇ ਚੇਅਰਮੈਨ ਸਰ ਰਜੇਸ਼ ਭਾਰਦਵਾਜ ਦੀ ਅਗਵਾਈ ਹੇਠ ਤੇ ਸਾਡੇ ਟਰਸਟੀ ਮੈਂਬਰ ਸਾਈਂ ਪਰਿਵਾਰ ਵੱਲੋਂ ਇਹ ਕੈਂਪ ਲਗਾਇਆ ਜਾ ਰਿਹਾ, ਕਿਉਂਕਿ ਬਾਬਾ ਦਾ ਇੱਕ ਮਕਸਦ ਹੈ ਮਾਨਵ ਸੇਵਾ ਮਾਧਵ ਸੇਵਾ। ਇਹ ਜਿਹੜਾ ਪ੍ਰੋਗਰਾਮ ਹੈ ਬਾਬਾ ਜੀ ਦੇ ਸੌਵੇਂ ਉਪਲਕਸ਼ ਦੇ ਵਿੱਚ, ਇਹ ਹਫਤੇ ਤੋਂ ਚੱਲ ਰਿਹਾ ਹੈ। ਪੰਦਰਾਂ ਨਵੰਬਰ ਨੂੰ ਪਹਿਲੇ ਸਾਡਾ ਸਾਈਂ ਸੰਧਿਆ ਹੋਈ ਸੀ, ਰਵੀ ਰਾਜ ਜੀ ਆਏ ਸੀ ਬੰਬੇ ਤੋਂ। ਫਿਰ ਸਤਾਰਾਂ ਨੂੰ ਸਾਡਾ ਹਸਪੀਟਲ ਸੇਵਾ ਹੋਈ ਸੀ, ਅਠਾਰਾਂ ਨੂੰ ਬਲੱਡ ਡੋਨੇਸ਼ਨ ਕੈਂਪ ਲੱਗਿਆ ਸੀ, ਉੱਨੀ ਤੇ ਵੀਹ ਤੇ ਇੱਕੀ ਨੂੰ ਬੱਸ ਸਟੈਂਡ ਦੇ ਵਿੱਚ ਚਾਵਲ, ਰਾਜਮਾ ਚਾਵਲ, ਦਾਲ ਤੇ ਚਾਵਲ, ਕੜ੍ਹੀ ਦਾ ਲੰਗਰ ਲੱਗਿਆ ਸੀ। ਬਾਈ ਨੂੰ ਸ਼ਹੀਦ ਭਗਤ ਸਿੰਘ ਸਕੂਲ ਦੇ ਵਿੱਚ, ਸੈਂਟਰ ਕਨਵੈਂਟ ਸਕੂਲ ਦੇ ਵਿੱਚ ਇਹ ਲੰਗਰ ਲਗਾਇਆ ਗਿਆ ਸੀ। ਔਰ ਅੱਜ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਅਸੀਂ ਸਵੇਰੇ ਹਵਨ ਕੀਤਾ ਬਾਬਾ ਜੀ ਦੇ ਸੌਵੇਂ ਬਰਥਡੇ ਤੇ ਔਰ ਅੱਜ ਸਾਡੇ ਸਾਰੇ ਸਾਈਂ ਪਰਿਵਾਰ ਵੱਲੋਂ ਅਤੇ ਸ਼ਹੀਦ ਕਰਤਾਰ ਸਿੰਘ ਸਰਾਭਾ ਸੁਸਾਇਟੀ ਵੱਲੋਂ ਇਹ ਅੱਖਾਂ ਦਾ ਕੈ- ਕੈਂਪ ਲਗਾਇਆ ਗਿਆ ਹੈ, ਜਿਹਦੇ ਵਿੱਚ ਬੜੇ ਹੀ ਅ, ਗਿਣਤੀ ਦੇ ਵਿੱਚ ਲੋਕ ਆਏ ਨੇ ਔਰ ਬੜਾ ਲੋਕਾਂ ਨੂੰ ਇਹ ਮੌਕਾ ਮਿਲਿਆ ਕਿ ਆਪਣੀ ਅੱਖਾਂ ਦੀ ਆਪਰੇਸ਼ਨ ਕਰਾਉਣ ਵਾਸਤੇ, ਤੇ ਲੁਧਿਆਣੇ ਸਾਰੇ ਪੰਜਾਹ ਸਾਡੇ ਮਰੀਜ਼ ਜਾ ਰਹੇ ਨੇ। ਔਰ ਸ਼ਾਮ ਨੂੰ ਸਾਡਾ ਸਾਢੇ ਪੰਜ ਤੋਂ ਲੈ ਕੇ ਸਾਢੇ ਦਸ ਤੱਕ ਸੌ ਮਿੰਟ ਦਾ ਸਾਡਾ ਅ, ਭਜਨ ਹੋਵੇਗਾ ਔਰ ਉਸ ਤੋਂ ਬਾਅਦ ਅ, ਪ੍ਰਸ਼ਾਦ ਵਿਤਰਨ ਹੋਏਗਾ। ਸੋ ਅੱਜ ਸਾਡੇ ਸਾਰੇ ਮੈਂਬਰ ਬੜੀ ਖੁਸ਼ੀ ਦੇ ਨਾਲ ਔਰ ਬੜੇ ਹਰਸ਼ੋ ਉਲਾਸ ਨਾਲ, ਔਰ ਤੁਸੀਂ ਦੇਖਿਆ ਹੋਵੇ ਮੇਰੇ ਬਾਲ ਵਿਕਾਸ ਦੇ ਬੱਚੇ ਹੈ ਜਿਨ੍ਹਾਂ ਨੇ ਸਕਾਰਫ ਪਾਏ ਨੇ, ਉਸ- ਉਹ ਛੇ ਦਿਨ ਤੋਂ ਸੇਵਾ ਕਰ ਰਹੇ ਨੇ। ਤੁਸੀਂ ਇਹ ਬਾਬਾ ਦੀ ਪ੍ਰੇਰਨਾ ਨਾਲ ਅਸੀਂ ਕੰਮ ਕਰ ਸਕਦੇ ਹਾਂ। ਤੇ ਮੈਂ ਬਾਬਾ ਸਾਰੇ ਸ਼ਹਿਰ ਨਿਵਾਸੀਆਂ ਨੂੰ, ਆਪਣੇ ਸਾਈਂ ਪਰਿਵਾਰ ਨੂੰ ਅੱਜ ਬਾਬਾ ਦੇ ਸੌਵੇਂ ਬਰਥਡੇ ਦੇ ਜਨਮ ਦਿਵਸ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਔਰ ਮੈਂ ਪਰਮਾਤਮਾ ਤੋਂ ਇਹ ਅਰਦਾਸ ਕਰਦੀ ਹਾਂ ਕਿ ਸਾਰੇ ਹੀ ਸਾਡੇ ਪੱਟੀ ਪਰਿਵਾਰ ਔਰ ਸਾਡੇ ਸਾਰੇ ਜਿਹੜੇ ਮਰੀਜ਼ ਹੈ, ਸਭ ਤੇ ਪਰਮਾਤਮਾ ਦਾ ਪਿਆਰ ਭਰਿਆ ਹੱਥ ਰੱਖਣ, ਆਸ਼ੀਰਵਾਦ ਰੱਖਣ। ਸਾਈਂ ਰਾਮ।
ਹਾਂਜੀ, ਅੱਜ ਆਪਾਂ ਇੱਥੇ ਸ਼ਹੀਦ ਭਗਤ ਸਿੰਘ ਅ, ਸਿੱਖਿਆ ਸੰਸਥਾਵਾਂ ਵੱਲੋਂ ਸੈਂਟਰ ਕਨਵੈਂਟ ਵਿਖੇ ਅ, ਅੱਖਾਂ ਦਾ ਕੈਂਪ ਲਗਾਇਆ ਗਿਆ ਤੇ ਇਹ ਸਾਈਂ ਪਰਿਵਾਰ ਵੱਲੋਂ ਅ, ਸਾਈਂ ਬਾਬਾ ਜੀ ਦੇ ਸੌਵੇਂ ਬਰਥਡੇ ਦੇ ਜਨਮ ਦਿਨ ਮੌਕੇ ਲਗਾਇਆ ਗਿਆ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਇਹ ਪਰਿਵਾਰ ਬਹੁਤ ਅ, ਇਸ ਤਰ੍ਹਾਂ ਦੀ ਜਿਹੜੀ ਆ ਸਮਾਜ ਸੇਵੀ ਭਾਵਨਾ ਨਾਲ ਜੁੜਿਆ ਹੋਇਆ। ਉਹ ਬਹੁਤ ਸਾਰੇ ਹੋਰ ਵੀ ਸਮਾਜ ਸੇਵੀ ਜਿਹੜੇ ਕਾਰਜ ਇਹਨਾਂ ਵੱਲੋਂ ਕੀਤੇ ਜਾਂਦੇ ਆ ਤੇ ਬਾਬਾ ਜੀ ਦੇ ਸੌਵੇਂ ਜਨਮ ਦਿਨ ਦੇ ਸੰਬੰਧ ਵਿੱਚ ਅੱਜ ਜਿਹੜਾ ਇੱਥੇ ਕੈਂਪ ਲਗਾਇਆ ਗਿਆ, ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭਾ ਹੈਲਪਿੰਗ ਹੈਂਡ ਸੁਸਾਇਟੀ ਦੇ ਨਾਲ ਟੀਮ ਵੱਲੋਂ ਵੀ ਸਹਿਯੋਗ ਦਿੱਤਾ ਗਿਆ। ਕੋਈ ਚਾਰ ਸੌ ਤੋਂ ਵੱਧ ਜਿਹੜੇ ਮਰੀਜ਼ ਆ, ਉਹ ਉਹਨਾਂ ਦੀ ਓਪੀਡੀ ਹੋ ਗਈ ਆ ਤੇ ਪੰਜਾਹ ਪਲੱਸ ਜਿਹੜੇ ਮਰੀਜ਼ ਆ ਜਿਹੜੇ ਆਪਰੇਸ਼ਨ ਲਈ ਚੁਣੇ ਗਏ ਆ, ਜਿਨ੍ਹਾਂ ਨੂੰ ਅੱਜ ਸ਼ੰਕਰਾ ਆਈ ਕੇਅਰ ਹਸਪੀਟਲ ਲੁਧਿਆਣਾ ਵਿਖੇ ਲਿਜਾਇਆ ਜਾਵੇਗਾ ਤੇ ਪਰਸੋਂ ਉਹਨਾਂ ਦੇ ਸਫਲ ਆਪਰੇਸ਼ਨ ਹੋ ਕੇ ਵਾਪਸ ਆ ਜਾਣਗੇ। ਅਸੀਂ ਸਾਰੇ ਮਰੀਜ਼ਾਂ ਦੀ ਜਿਹੜੀ ਤੰਦਰੁਸਤੀ ਦੀ ਕਾਮਨਾ ਕਰਦੇ ਆ ਤੇ ਅੱਗੋਂ ਵਾਸਤੇ ਵੀ ਇਹ ਹੁੰਦਾ ਹੈਗਾ ਵੀ ਇਹ ਸਮਾਜ ਸੇਵੀ ਭਾਵਨਾ ਇਸ ਤਰ੍ਹਾਂ ਹੀ ਜਿਹੜੀ ਚੱਲਦੀ ਰਹੇਗੀ ਤੇ ਲੋਕਾਂ ਦੀ ਸੇਵਾ ਹੁੰਦੀ ਰਹੇਗੀ। ਧੰਨਵਾਦ।